ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਿਕਰਮ ਸਿੰਘ ਮਜੀਠੀਆ ਡਰੱਗ ਦਾ ਧੰਦਾ ਕਰਨ ਵਾਲਾ, ਜਿਹਦੀ ਕਹਿ ਲਈਏ ਸਿੱਟ ਨੇ ਦੁਬਾਰਾ ਤਿਆਰੀ ਕੀਤੀ ਹੈ ਵੀ ਪੇਸ਼ੀਆਂ ਦੁਬਾਰਾ ਪੈਣਗੀਆਂ, ਤੇ ਉਸ ਬਿਕਰਮ ਸਿੰਘ ਮਜੀਠੀਏ ਦੀ ਕਹਿੰਦੇ ਸੁਰੱਖਿਆ ਪੰਜਾਬ ਸਰਕਾਰ ਨੇ ਵਾਪਸ ਲੈ ਲਈ ਹੈ। ਤੇ ਹੁਣ ਚੀਕਾਂ ਪੈਂਦੀਆਂ ਨੇ। ਐਦਾਂ ਮੀਡੀਆ ਨੂੰ ਐਨਕਾਂ ਲਾ ਕੇ ਦਿਖਾਉਂਦਾ ਸੀ ਕਿ ਦੇਖੋ ਐਨਕ ਵਧੀਆ ਲੱਗਦੀ ਹੈ। ਇਹ ਤੰਜ ਕੱਸੇ ਸੀ ਭਗਵੰਤ ਮਾਨ ਤੇ, ਅਗਲਾ ਖਿਝ ਗਿਆ, ਉਹਨਾਂ ਨੇ ਸੁਰੱਖਿਆ ਵਾਪਸ ਲੈ ਲਈ। ਤੇ ਸ਼੍ਰੋਮਣੀ ਅਕਾਲੀ ਦਲ ਨੇ ਉਹ ਜਿਹੜੇ ਡਾਕਟਰ ਚੀਮੇ ਵਰਗੇ ਨੇ, ਉਹ ਜਿਹੜਾ ਹੁਣ ਬੋਲ ਵੀ ਨਹੀਂ ਸਕਦਾ, ਉਹਨੇ ਪ੍ਰੈਸ ਕਾਨਫਰੰਸ ਕਰਤੀ, ਕਹਿੰਦਾ ਚੰਗਾ ਨਹੀਂ ਕੀਤਾ ਬੀਜੇਪੀ ਨੇ ਵੀ ਗਲਤ ਰਵੱਈਆ ਅਪਣਾ ਲਿਆ, ਭਗਵੰਤ ਮਾਨ ਸਰਕਾਰ ਨੇ ਵਧੀਆ ਨਹੀਂ ਕੀਤਾ। ਇਦਾਂ ਹੀ ਕਹਿੰਦਾ ਸਿੱਧੂ ਮੂਸੇਵਾਲੇ ਨਾਲ ਹੋਈ ਸੀ, ਉਹਦੀ ਸਿਕਿਉਰਿਟੀ ਵਾਪਸ ਲੈ ਲਈ ਸੀ ਨਾ। ਮਤਲਬ ਕਿ ਕੋਈ ਮਜੀਠੀਏ ਦੇ ਗੋਲੀ ਗਾਲੀ ਨਾ ਮਾਰ ਦੇ ਕਿਤੇ, ਡਰਦੇ ਨੇ ਵਿਚਾਰੇ। ਦੇਖੋ ਇਹਨਾਂ ਦੀ ਕਰਤੂਤ, ਕੰਪੇਅਰ ਕਿਹਦੇ ਨਾਲ ਕਰਦੇ ਨੇ? ਸਿੱਧੂ ਮੂਸੇਵਾਲੇ ਨਾਲ। ਸ਼ਰਮ ਨਹੀਂ ਆਉਂਦੀ ਇਹਨਾਂ ਲੋਕਾਂ ਨੂੰ? ਇਹ ਉਹੀ ਹਰਾਮਖੋਰ ਨੇ ਮਜੀਠੀਏ ਵਰਗੇ, ਜਿਹੜੇ ਕਹਿੰਦੇ ਸੀ ਸਿੱਧੂ ਮੂਸੇਵਾਲੇ ਦੇ ਗੈਂਗਸਟਰਾਂ ਦੇ ਨਾਲ ਸੰਬੰਧ ਨੇ। ਇਹ ਇਦਾਂ ਬਕਵਾਸ ਕਰਦੇ ਸੀ। ਹੁਣ ਕਹਿੰਦੇ ਜੀ ਸਾਡੀ ਸਿਕਿਉਰਿਟੀ, ਸਾਡੇ ਮਤਲਬ ਕਿ ਬਿਕਰਮ ਸਿੰਘ ਮਜੀਠੀਏ ਸਾਡੇ ਸੀਨੀਅਰ ਨੇਤਾ ਦੀ, ਆਗੂ ਦੀ ਸਿਕਿਉਰਿਟੀ ਵਾਪਸ ਲੈ ਲਈ। ਉਹ ਤਾਂ ਕਹਿੰਦਾ ਸੀ ਸਾਨੂੰ ਡਰ ਹੀ ਕਿਸੇ ਦਾ ਹੈ ਨਹੀਂ, ਹੁਣ ਡਰਦੇ ਕਿਉਂ ਫਿਰ? ਜੇ ਪੰਜਾਬ ਦੀ ਰਾਖੀ ਕਰਨੀ ਹੈ, ਐਡੇ ਵੱਡੇ ਲੀਡਰੋਂ ਤੁਸੀਂ, ਬੱਬਰ ਸ਼ੇਰ ਨੂੰ ਜਰਨੈਲ ਕਹਿੰਦੇ ਸੀ ਇਹਨੂੰ ਮਾਝੇ ਦਾ, ਹੁਣ ਜਰਨੈਲ ਚੀਕਾਂ ਕਿਉਂ ਮਾਰਦਾ? ਬਾਕੀ ਜੇ ਪੰਜਾਬ ਸਰਕਾਰ ਨੇ ਸਿਕਿਉਰਿਟੀ ਵਾਪਸ ਲੈ ਲਈ ਤਾਂ ਆਪਣੇ ਖਰਚੇ ਤੇ ਰੱਖ ਲਓ। 10,000 ਕਰੋੜ ਦਾ ਚਿੱਟੇ ਦਾ ਧੰਦਾ ਕੀਤਾ ਵਪਾਰੀਆਂ ਤੋਂ, ਇਹਨਾਂ ਅਕਾਲੀਆਂ ਨੂੰ ਕਿਹੜਾ ਪਤਾ ਨਹੀਂ ਵੀ ਮਜੀਠੀਆ ਕਿੰਨਾ ਕੁ ਭਲਾ ਮਾਨਸ ਹੈ। ਆਪਣੀ ਸਿਕਿਉਰਿਟੀ ਰੱਖ ਲਓ। ਪਹਿਲੀ ਗੱਲ ਤਾਂ ਜਿਹੜਾ ਜਰਨੈਲ ਹੋਵੇ ਮਾਝੇ ਦਾ, ਉਹਨੂੰ ਡਰ ਕਿਹਦਾ? ਸ਼ਰਮ ਨਹੀਂ ਆਉਂਦੀ ਸਾਨੂੰ, ਕੀ ਕਰਤੂਤਾਂ ਕਰਦੇ ਆ। ਹੁਣ ਸਿੱਟ ਨਵੀਂ ਬਣੀ ਹੈ, ਸ਼ਾਇਦ ਟੰਗਣਗੇ ਦੁਬਾਰਾ, 2-4 ਸਾਲ ਜੇਲ੍ਹ 'ਚ ਲੱਗਣਗੇ ਮੈਨੂੰ ਲੱਗਦਾ ਹੈ, ਕਿਉਂਕਿ ਜਿਹੜੀ ਰਾਜਨੀਤੀ ਚੱਲ ਰਹੀ ਹੈ ਵੱਡੇ ਸਿਰਾਂ ਵਾਲਿਆਂ ਦੀ, ਉਹਨੇ ਕੋਈ ਨਾ ਕੋਈ ਤਾਂ ਤਾਣਾ ਬਾਣਾ ਬੁਣਨਾ ਹੀ ਹੈ, ਕੋਈ ਨਾ ਕੋਈ ਤਾਂ ਸੱਪ ਨਵਾਂ ਕੱਢਣਾ ਹੀ ਅਗਲੇ ਨੇ। ਪਰ ਹੁਣ ਐਨਕਾਂ ਲਾ ਕੇ ਦੇਖੀਂ, ਦਿਖਾਈਂ ਮੀਡੀਆ ਨੂੰ, ਹੁਣ ਚੀਕਾਂ ਮਾਰਦੇ ਹੋ ਯਾਰ, ਜਰਨੈਲੀ ਕਿੱਥੇ ਹੈ ਤੁਹਾਡੀ? ਫੁਕਰੇ ਹੋ ਤੁਸੀਂ, ਹੁਣ ਡਰ ਗਏ? ਨਹੀਂ ਜੀ, ਉਹ ਸਾਡੇ ਨਾ ਉਹ ਸੀਨੀਅਰ ਆਗੂ ਨੇ ਸ਼੍ਰੋਮਣੀ ਅਕਾਲੀ ਦਲ ਦੇ, ਤੇ ਸਿਕਿਉਰਿਟੀ ਵਾਪਸ ਨਹੀਂ ਲੈਣੀ ਸੀ। ਕਿਉਂ ਨਹੀਂ ਲੈਣੀ ਸੀ ਬਾਈ? ਤੁਸੀਂ ਤਾਂ ਟਿੱਚਰਾਂ ਕਰਦੇ ਸੀ ਅਗਲੇ ਨੂੰ। ਕੁਛ ਵੀ ਹੈ, ਠੀਕ ਹੈ, ਉਹ ਸਰਕਾਰ ਦਾ ਕੰਮ ਨਹੀਂ ਕਰ ਰਿਹਾ ਭਗਵੰਤ ਮਾਨ, ਉਹਨੂੰ ਚਲੋ ਉਹਦਾ ਗਾਲਾਂ ਗੁਲਾਂ ਲੋਕ ਦਿੰਦੇ ਨੇ, ਉਹ ਵੱਖਰੀ ਗੱਲ ਹੈ, ਪਰ ਤੁਸੀਂ ਤਾਂ ਅੱਖ ਵਿੱਚ ਰੜਕਦੇ ਸੀ, ਤੁਹਾਨੂੰ ਕਿਵੇਂ ਛੱਡੂ ਅਗਲਾ? ਅਗਲਾ ਮੁੱਖ ਮੰਤਰੀ ਹੈ, ਪਾਵਰ 'ਚ ਹੈ ਅਗਲਾ। ਤੂੰ ਤਾਂ ਕਹਿੰਦਾ ਸੀ ਉਹਦੇ ਘਸੁੰਨ ਮਾਰਿਆ, ਉਹ ਪੁਲਿਸ ਵਾਲੀ ਨਾਲ ਕਿਸੇ ਨਾਲ ਸੈਟਿੰਗ, ਪਤਾ ਨਹੀਂ ਕੀ ਕੁਛ ਬਕਵਾਸ ਕੀਤਾ ਸੀ, ਤਾਂ ਘਸੁੰਨ ਮਾਰਿਆ, ਅੱਖ ਲਾਲ ਹੋ ਗਈ। ਹੁਣ ਤੇਰੀ ਅੱਖ ਲਾਲ ਹੋ ਗਈ, ਕੁਛ ਹੋਰ ਵੀ ਲਾਲ ਹੋ ਗਿਆ? ਖਾਲੀ ਅੱਖ ਹੀ ਲਾਲ ਹੋਈ ਹੈ ਜਾਂ ਕੁਛ ਹੋਰ ਵੀ ਲਾਲ ਹੋ ਗਿਆ? ਇਹ ਵੀ ਡਾਕਟਰ ਕੋਲ ਜਾ ਕੇ ਚੈੱਕ ਕਰ ਲਿਓ। ਹਾਸੀ ਆਉਂਦੀ ਹੈ, ਕੀ ਕਰੀਏ, ਜ਼ਰੂਰੀ ਹੈ ਤੁਹਾਡੀਆਂ ਕਰਤੂਤਾਂ ਦੇਖ ਕੇ। ਹੁਣ ਜਰਨੈਲ ਹੋ ਮਾਝੇ ਦੇ, ਮਾਝੇ ਦੇ ਜਰਨੈਲ ਹੁਣ ਚੀਕਾਂ ਕਿਉਂ ਮਾਰਦੇ ਨੇ? ਮਾਝੇ ਦੇ ਜਰਨੈਲਾਂ ਨੂੰ ਵੱਡੀ ਸ੍ਰੀ ਸਾਹਿਬ ਪਾ ਕੇ ਉੱਪਰ ਦੀ ਲੜਨਾ ਚਾਹੀਦਾ। ਉਹ ਜਾਂ ਜਿਵੇਂ ਨਿਹੰਗ ਪਿੱਛੇ ਉਹ ਲਾਉਂਦੇ ਹੁੰਦੇ ਨੇ ਢਾਲ ਜਿਹੀ, ਉਹ ਲਾ ਕੇ ਰੱਖੋ, ਦਸਤਾਨੇ ਲਾ ਕੇ ਰੱਖੋ ਜਿਹੜੇ ਉਹ ਲੋਹੇ ਦੇ ਆਉਂਦੇ ਨੇ, ਉਹ ਪਾ ਕੇ ਰੱਖੋ, ਲੜੋ ਜਰਨੈਲ ਬਣ ਕੇ। ਸਾਡੀ ਜੀ ਸਿਕਿਉਰਿਟੀ ਵਾਪਸ ਲੈ ਲਈ ਭਗਵੰਤ ਮਾਨ ਸਰਕਾਰ ਨੇ। ਅਗਲੇ ਨੇ ਪੈਗ ਲਾਇਆ ਹੋਣਾ ਇੱਕ ਅੱਧਾ ਵੱਧ, ਜਦੋਂ ਫੋਨ ਗਿਆ ਹੋਣਾ ਉਦੋਂ ਅਗਲੇ ਨੇ ਕਹਿ ਤਾ ਹੋਣਾ ਵੀ ਇੱਕ ਪੈਗ ਫੇਰ ਲਾਊਂਗਾ, ਪਹਿਲਾਂ ਇਹਦੀ ਸਿਕਿਉਰਿਟੀ ਵਾਪਸ ਕਰੋ, ਯਾਨੀ ਕਿ ਲਓ ਵਾਪਸ ਤੋਂ, ਕਹਿ ਤਾ ਹੋਣਾ ਅਗਲੇ ਨੇ। ਇਹ ਮੈਨੂੰ ਸੁਣ ਕੇ ਨਾ ਇਦਾਂ ਲੱਗਣਾ ਵੀ ਗਿਆਨੀ ਬੂਟਾ ਸਿੰਘ ਵੀ ਕਮਲਾ ਜਿਹਾ ਹੋਇਆ। ਨਹੀਂ, ਨਹੀਂ, ਤੁਹਾਡੀਆਂ ਕਰਤੂਤਾਂ ਜਿਹੜੀਆਂ ਨੇ ਉਹ ਕਮਲ ਮਾਰ ਕੇ ਦੱਸੀਆਂ ਜਾ ਸਕਦੀਆਂ ਨੇ, ਕਿਉਂਕਿ ਸੀਰੀਅਸ ਬੰਦਾ ਤਾਂ ਤੁਹਾਡੀਆਂ ਕਰਤੂਤਾਂ ਦੱਸ ਨਹੀਂ ਸਕਦਾ। ਥੋੜ੍ਹਾ ਜਿਹਾ ਉਦਾਂ ਦਾ ਮਾਹੌਲ ਬਣਾਉਣਾ ਪੈਂਦਾ ਹੈ। ਤੁਸੀਂ ਹਰਾਮਖੋਰ ਹੋ, ਕਿਹੜਾ ਮੁੱਦਾ ਹੈ ਪੰਜਾਬ ਦਾ ਜਿਹਤੇ ਗੱਲ ਕੀਤੀ ਹੋਵੇ? ਭਗਵੰਤ ਮਾਨ ਮੈਨੂੰ ਇਦਾਂ ਕਹਿੰਦਾ ਹੈ, ਫਲਾਣਾ ਮੈਨੂੰ ਇਦਾਂ ਕਹਿੰਦਾ ਹੈ, ਚੰਨੀ ਇਦਾਂ ਕਹਿੰਦਾ ਹੈ, ਮੋਦੀ ਇਦਾਂ, ਤੁਸੀਂ ਇਦਾਂ ਹੀ ਕਰਦੇ ਰਹੇ ਹੋ। ਤੁਸੀਂ ਇੱਕ ਮੁੱਦੇ ਤੇ ਸੀਰੀਅਸ ਹੋ ਕੇ ਗੱਲ ਕਰੀ ਏ ਕਦੇ? ਤੁਸੀਂ ਹਰਾਮਖੋਰ ਹੋ। ਜਦੋਂ ਕਿਸਾਨੀ, ਸੌਰੀ, ਜਦੋਂ ਖੇਤੀ ਕਾਲੇ ਕਾਨੂੰਨ ਲੈ ਕੇ ਆਈ ਸੀ ਬੀਜੇਪੀ ਸਰਕਾਰ, ਹਾਲਾਂਕਿ ਮੈਂ ਤਾਂ ਹੱਕ ਵਿੱਚ ਹਾਂ, ਮੈਨੂੰ ਨਾ ਕਿਤੇ ਕੋਈ ਗਲਤ ਕਹਿ ਦਿਓ, ਤੁਸੀਂ ਤਾਰੀਫਾਂ ਕਰਦੇ ਰਹੇ ਹੋ। ਜਦੋਂ ਕਿਸਾਨਾਂ ਨੇ ਫੇਰੀ ਡਾਂਗ, ਫਿਰ ਤੁਸੀਂ ਮੌਕੇ ਤੇ ਬਦਲ ਗਏ ਸੀ। ਤੁਸੀਂ ਇੱਕ ਵੀ ਮੁੱਦਾ ਪੰਜਾਬ ਦਾ ਉਠਾਇਆ ਹੋਵੇ, ਸੀਰੀਅਸ ਹੋ ਕੇ ਦੱਸ ਤਾਂ ਦਿਓ। ਬਸ ਸ਼ਰਮ ਕਰੋ ਮਾੜੀ ਮੋਟੀ ਯਾਰ। ਬਹੁਤ ਵਧੀਆ ਕੀਤਾ ਭਗਵੰਤ ਮਾਨ ਨੇ, ਸਿਕਿਉਰਿਟੀ ਵਾਪਸ ਲੈ ਲਈ। ਅੱਛਾ, ਇਹ ਵੀਡੀਓ ਸੁਣ ਕੇ ਨਾ ਕਈਆਂ ਨੇ ਮੈਨੂੰ ਕਹਿਣਾ ਵੀ ਯਾਰ ਕਿਤੇ ਉੱਧਰ ਕਿਤੇ ਉੱਧਰ। ਅਸੀਂ ਨਾ ਉੱਧਰ ਨਾ ਉੱਧਰ, ਅਸੀਂ ਤਾਂ ਆਪਣੇ ਟਿਕਾਣੇ ਤੇ ਖੜ੍ਹ ਕੇ ਗੱਲ ਕਰਦੇ ਹਾਂ। ਜਿਹੜਾ ਬੰਦਾ ਜਿੱਥੇ ਸੱਚ ਬੋਲਦਾ, ਉੱਥੇ ਉਹਨੂੰ ਸੱਚ ਹੀ ਕਹਿਣਾ। ਜਿੱਥੇ ਬੰਦਾ ਝੂਠ ਬੋਲਦਾ, ਉਹਨੂੰ ਅਸੀਂ ਝੂਠ ਕਹਿਣਾ। ਸਾਨੂੰ ਕੋਈ ਮਤਲਬ ਨਹੀਂ ਕੱਲ੍ਹ ਕੀ ਸੀ, ਕੱਲ੍ਹ ਨੂੰ ਕੀ ਹੋਣਾ, ਅੱਜ ਕੀ ਹੈ। ਅਸੀਂ ਤਾਂ ਅੱਜ ਦੇਖਣਾ ਵੀ ਅੱਜ ਗਲਤ ਕੌਣ ਹੈ, ਉਹਨੂੰ ਅੱਜ ਹੀ ਗਲਤ ਕਹਿਣਾ। ਕੱਲ੍ਹ ਨੂੰ ਜਿਹੜਾ ਸਹੀ ਹੋ ਜੂ, ਉਹਨੂੰ ਸਹੀ ਵੀ ਕਵਾਂਗੇ। ਇਹ ਉਹੀ ਜਰਨੈਲ ਹੈ ਨਾ ਮਜੀਠੀਆ। ਜਰਨੈਲ ਕਿਉਂ ਕਹਿੰਦੇ ਇਹਨੂੰ? ਇਹ ਤਾਂ ਡਰੱਗੀ ਹੈ ਯਾਰ, 10,000 ਕਰੋੜ ਦਾ ਚਿੱਟੇ ਦਾ ਵਪਾਰੀ ਹੈ। ਸਜ਼ਾ ਹੋਣੀ ਹੈ ਇਹਨੂੰ। ਗੱਲ ਮੇਰੀ ਚੇਤੇ ਰੱਖਿਓ, ਲਿਖ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।